ਡਾਕਾ ਮਾਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਵਾਲੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀਆਂ ਨੂੰ ਦੂਜੇ ਸਟੇਟਾਂ ਵਿੱਚ ਦੇਣ ਵਾਲੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਕੇਂਦਰ ਸਰਕਾਰ ਭਾਜਪਾ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਵਾਲੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀਆਂ ਨੂੰ ਦੂਜੀਆਂ ਸਟੇਟਾਂ ਦੇਣ ਵਾਲੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਇੱਥੇ ਰੱਖ, ਪੰਜਾਬ ਦੇ ਹੱਕ ਇੱਥੇ ਰੱਖ।
ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਵਾਲੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਵਾਲੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਵਾਲੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਹੈ ਪੰਜਾਬ ਦਾ,
ਪਾਣੀ ਹੈ ਪੰਜਾਬ ਦਾ,
ਨਹੀਂ ਤੁਹਾਡੇ ਸਾਹਿਬ ਦਾ।
ਪਾਣੀ ਹੈ ਪੰਜਾਬ ਦਾ,
ਨਹੀਂ ਤੁਹਾਡੇ ਸਾਹਿਬ ਦਾ।
ਪਾਣੀ ਹੈ ਪੰਜਾਬ ਦਾ, ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਵਾਲੀ ਭਾਜਪਾ ਸਰਕਾਰ ਮੁਰਦਾਬਾਦ,
ਨਹੀਂ ਤੁਹਾਡੇ ਸਾਹਿਬ ਦਾ। ਮੁਰਦਾਬਾਦ, ਮੁਰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਪਾਣੀਆਂ ਤੇ ਉੱਪਰ ਪੰਜਾਬੀਆਂ ਦਾ ਹੱਕ,
ਪੰਜਾਬੀਆਂ ਦਾ ਹੱਕ, ਪੰਜਾਬੀਆਂ ਦਾ ਹੱਕ।
ਪੰਜਾਬ ਦੇ ਪਾਣੀਆਂ ਉੱਪਰ ਪੰਜਾਬੀਆਂ ਦਾ ਹੱਕ,
ਪੰਜਾਬੀਆਂ ਦਾ ਹੱਕ, ਪੰਜਾਬੀਆਂ ਦਾ ਹੱਕ।
ਪੰਜਾਬ ਦੇ ਪਾਣੀਆਂ ਉੱਪਰ ਪੰਜਾਬੀਆਂ ਦਾ ਹੱਕ,
ਪੰਜਾਬੀਆਂ ਦਾ ਹੱਕ, ਪੰਜਾਬੀਆਂ ਦਾ ਹੱਕ।
ਮੋਦੀ ਸਰਕਾਰ, ਭਾਜਪਾ ਸਰਕਾਰ ਨੇ ਜਦੋਂ ਤੋਂ ਹੋਂਦ ਵਿੱਚ ਆਈ ਹੈ ਨੇ ਪੂਰੇ ਦੇਸ਼ ਦੇ ਲੋਕਾਂ ਦੇ ਨੱਕ 'ਚ ਦਮ ਕੀਤਾ ਹੋਇਆ। ਜਿੱਥੇ ਭਾਜਪਾ ਦੇ ਵਿਰੋਧੀ ਸਰਕਾਰਾਂ, ਉਹਨਾਂ ਸਰਕਾਰਾਂ ਨੂੰ ਦਬਾਉਣ ਵਾਸਤੇ ਔਰ ਸਿਰਫ ਵੋਟ ਦੀ ਰਾਜਨੀਤੀ ਕਰਨ ਵਾਸਤੇ ਜਿਹੜੀ ਹੈ ਬੀਜੇਪੀ ਸਰਕਾਰ ਪਿਛਲੇ ਲੰਮੇ ਸਮੇਂ ਤੋਂ ਲੱਗੀ ਹੋਈ ਆ। ਔਰ ਰਾਤ ਉਹਨਾਂ ਨੇ ਅਚਾਨਕ ਇਹ ਫੈਸਲਾ ਕੀਤਾ ਹੈ ਕਿ ਜਿਹੜਾ ਹਰਿਆਣੇ ਨੂੰ ਵਾਧੂ ਪਾਣੀ ਛੱਡਿਆ ਜਾਊਗਾ। ਪੰਜਾਬ ਦੇ ਅੰਦਰ ਜਿਹੜਾ ਪਹਿਲਾਂ ਤੋਂ ਹੀ ਪਾਣੀ ਘੱਟ ਹੈ, ਪਰ ਜਿਹੜਾ ਬੀਜੇਪੀ ਸਰਕਾਰ ਨੇ ਆਪਦੇ ਸ਼ਾਸਿਤ ਜਿਹੜੀਆਂ ਸਰਕਾਰਾਂ ਨੇ ਇਕੱਠਿਆਂ ਹੋ ਕੇ ਪੰਜਾਬ ਦੇ ਹੱਕਾਂ ਨੂੰ ਲੁੱਟਣ ਵਾਸਤੇ ਪੰਜਾਬ ਦਾ ਪਾਣੀ ਜਿਹੜਾ ਉਹ ਹਰਿਆਣੇ ਨੂੰ ਜਾਂ ਦੂਜੇ ਹੋਰ ਸਟੇਟਾਂ ਨੂੰ ਦੇਣ ਵਾਸਤੇ ਜਿਹੜਾ ਉਹ ਪੰਜਾਬ ਦਾ ਪਾਣੀ ਲੁੱਟਿਆ। ਇਹ ਪੰਜਾਬ ਦੇ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ।
ਕਿਵੇਂ ਲੜਾਈ ਲੜੀ ਜਾਊਗੀ?
ਜਿੱਥੇ ਵੀ ਲੋੜ ਪਊਗੀ, ਜਿਸ ਤਰ੍ਹਾਂ ਦੀ ਵੀ ਲੋੜ ਪਊਗੀ, ਚਾਹੇ ਸਾਨੂੰ ਅਦਾਲਤਾਂ 'ਚ ਲੜਨ ਦੀ ਲੋੜ ਪਵੇ, ਚਾਹੇ ਸਾਨੂੰ ਮੈਦਾਨ ਦੇ ਵਿੱਚ ਸੜਕਾਂ ਤੇ ਲੜਨ ਦੀ ਲੋੜ ਪਵੇ, ਅਸੀਂ ਹਰ ਤਰ੍ਹਾਂ ਦੇ ਨਾਲ ਜਿਹੜਾ ਉਹ ਬੀਜੇਪੀ ਸਰਕਾਰ ਦਾ ਵਿਰੋਧ ਕਰਾਂਗੇ ਔਰ ਆਪਦੇ ਪਾਣੀਆਂ ਦੀ ਰਾਖੀ ਕਰਾਂਗੇ।
ਕਿੰਨਾ ਪੰਜਾਬ ਸਰਕਾਰ ਦਾ ਪੂਰੀ ਦਾ ਕਿੰਨਾ ਨੁਕਸਾਨ ਹੋਊਗਾ, ਕਿੰਨਾ ਪਾਣੀ ਆ ਜਿਹੜਾ ਉਹ ਲਿਜਾ ਰਹੇ?
ਦੇਖੋ, ਜਿਹੜਾ ਬਾਰਾਂ ਮਹੀਨਿਆਂ ਦੇ ਜਿੰਨਾ ਪਾਣੀ ਜਾਂਦਾ ਸੀਗਾ, ਉਹ ਦਸ ਮਹੀਨਿਆਂ 'ਚ ਉਹਨਾਂ ਉਹਨਾਂ ਨੇ ਪਾਣੀ ਲੈ ਜਾਣਾ। ਤੇ ਤੁਸੀਂ ਇਹ ਦੇਖੋ ਵੀ ਘੱਟ ਤੋਂ ਘੱਟ ਵੀਹ ਪਰਸੈਂਟ ਪਾਣੀ ਉਹ ਵੱਧ ਲੈ ਜਾਣਗੇ। ਅੱਜ ਵੀ ਸਾਡੇ ਕੋਲੇ ਪੰਜਾਬ ਦੇ ਖੇਤਾਂ ਨੂੰ ਪੂਰਾ ਦੇਣ ਵਾਲਾ ਪਾਣੀ ਨਹੀਂ, ਤੇ ਇਹਦੇ ਨਾਲ ਪੰਜਾਬ ਦੀ ਜਿਹੜੀ ਆ ਵੀਹ ਪਰਸੈਂਟ ਘੱਟੋ ਘੱਟ ਜਿਹੜੀ ਆ ਉਹ ਖੇਤੀ ਵਾਂਝੀ ਹੋ ਜਾਊਗੀ। ਸੋ ਇਸ ਵਾਸਤੇ ਪਹਿਲਾਂ ਹੀ ਸਾਡਾ ਪਾਣੀ ਥੱਲੇ ਜਾ ਰਿਹਾ ਤੇ ਹੋਰ ਪਾਣੀ ਥੱਲੇ ਜਾਊ ਤੇ ਪੰਜਾਬ ਦੀ ਜਿਹੜੀ ਧਰਤੀ ਉਹ ਬੰਜਰ ਹੋ ਜਾਣੀ ਹੈ। ਇਸ ਵਾਸਤੇ ਸਾਨੂੰ ਇਸ ਲੜਾਈ ਨੂੰ ਲੜਨਾ ਪੈਣਾ।
ਪਬਲਿਕ ਨੂੰ ਕੀ ਮੈਸੇਜ ਹੈ?
ਪਬਲਿਕ ਨੂੰ ਇਹੀ ਮੈਸੇਜ ਦਿੰਦੇ ਆ ਕਿ ਇਹ ਸਾਡਾ ਸਾਰਿਆਂ ਦਾ ਸਾਂਝੀ ਲੜਾਈ ਹੈ, ਕਿਉਂਕਿ ਪਾਣੀ ਤੋਂ ਬਿਨਾਂ ਕੋਈ ਵੀ ਜਿਉਂਦਾ ਨਹੀਂ ਰਹਿ ਸਕਦਾ। ਗੁਰਬਾਣੀ ਕਹਿੰਦੀ ਪਹਿਲਾ ਪਾਣੀ ਜੀਓ ਹੈ। ਜੇ ਮਨੁੱਖ ਨੇ ਜਿਉਣਾ ਤਾਂ ਸਭ ਤੋਂ ਜ਼ਰੂਰੀ ਪਾਣੀ ਹੈ। ਇਸ ਵਾਸਤੇ ਅਸੀਂ ਪਾਣੀ ਦੀ ਸੰਭਾਲ ਵਾਸਤੇ ਸਾਰੇ ਇਕੱਠੇ ਹੋਈਏ ਔਰ ਭਾਜਪਾ ਦੀ ਸਰਕਾਰ ਦੇ ਖਿਲਾਫ ਡਟ ਕੇ ਵਿਰੋਧ ਕਰੀਏ ਤੇ ਉਹਨੂੰ ਪਤਾ ਲੱਗੇ ਕਿ ਜਿਹੜੇ ਦੁਨੀਆ ਦੇ ਲੋਕ, ਪੰਜਾਬ ਦੇ ਲੋਕ ਉੱਠ ਖੜੇ ਆ ਔਰ ਭਾਜਪਾ ਦੀਆਂ ਗਲਤ ਚਾਲਾਂ ਦੇ ਖਿਲਾਫ ਅੱਜ ਡਟੇ ਖੜੇ।